ਨਾਨਕ ਸੋਭਾ ਸੁਰਤਿ ਦੇਇ ਪ੍ਰਭੁ ਆਪੇ ਗੁਰਮੁਖਿ ਦੇ ਵਡਿਆਈ। O Nanak, by his grace he bestowed enlightened awareness. God himself, the Gurmukh, glorious greatness. ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਕਥਨਾਂ ਤੇ ਚੱਲਣ ਵਾਲੀ ਬਾਣੀ ਦਾ, ਜਿਹੜਾ ਆਪਣੇ ਜੀਵਨ ਦੇ ਵਿੱਚ ਉਹ ਕਥਨਾਂ ਨੂੰ ਜੋ ਵੀ ਇਨਸਾਨ, ਜੋ ਵੀ ਪ੍ਰਾਣੀ ਅਪਣਾਉਂਦਾ ਹੈ, ਉਹਨੂੰ ਅਕਲ, ਬੁੱਧ, ਮਤਲਬ ਕਿ ਉਹਨੂੰ ਸੁਰਤ ਤੇ ਸਮਾਜ ਵਿੱਚ ਰਹਿਣ ਦੀ ਸਹਿਣਸ਼ੀਲਤਾ ਆ ਜਾਂਦੀ ਹੈ। ਜਿਹੜਾ ਮਨੋਂ ਹੁੰਦਾ ਹੈ, ਦੁਨਿਆਵੀ ਦਿਖਾਵੇ ਦੀ ਗੱਲ ਨਹੀਂ ਕੀਤੀ ਗਈ, ਜਿਹੜਾ ਮਨੋਂ ਜੁੜਦਾ ਹੈ। ਅਤੇ ਗੁਰਮੁਖ ਨੂੰ ਵਡਿਆਈ, ਮਾਨਸਿਕ ਤੌਰ ਤੇ ਆਤਮਿਕ ਬੁੱਧੀ ਦੀ ਵਡਿਆਈ, ਦੁਨੀਆ ਤੇ ਹਉਮੈ ਮੈਂ ਮੈਂ ਤੋਂ ਤਾਂ ਦੂਰ ਹੁੰਦਾ, ਆਤਮਿਕ ਵਡਿਆਈ ਹੁੰਦੀ ਹੈ ਉਹਨੂੰ। ਬਾਕੀ ਸਾਰੇ ਪਿਆਰੇ ਲੱਗਦੇ ਨੇ, ਗੁਰੂ ਪਿਆਰੇ ਲੱਗਦੇ ਨੇ, ਵਾਹਿਗੁਰੂ ਜੀ ਦੇ ਪਿਆਰੇ ਲੱਗਦੇ ਨੇ, ਲੋੜਵੰਦਾਂ ਦਾ ਸਹਾਰਾ ਬਣਦਾ ਹੈ ਉਹ, ਜਿਹੜਾ ਗੁਰਬਾਣੀ ਦੇ ਸਿਧਾਂਤਾਂ ਤੇ ਚੱਲਦਾ ਹੈ। ਗੁਰੂ ਨਾਨਕ ਦੇਵ ਜੀ ਦਾ ਅਸਲੀ ਸਿੱਖ ਉਹੀ ਹੈ ਜਿਹੜਾ ਲੋੜਵੰਦਾਂ ਦਾ ਸਹਾਰਾ ਬਣਦਾ ਤੇ ਸਾਰਿਆਂ ਨੂੰ ਮਾਫ ਕਰਦਾ ਹੈ।